ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਮੇਰੇ ਹੱਥ ਦੇ ਵਿੱਚ ਇਹ ਮੇਥੇ, ਜਾਣੀ ਦੀ ਕੁਝ ਏਰੀਆ ਦੇ ਵਿੱਚ ਇਹਨੂੰ ਮੇਥੀ ਦਾਣਾ ਵੀ ਬੋਲਿਆ ਜਾਂਦਾ ਹੈਗਾ। ਤੇ ਇਹਦੇ ਕੀ ਕੀ ਫਾਇਦੇ ਆ ਪਸ਼ੂਆਂ ਲਈ, ਅੱਜ ਤੁਹਾਨੂੰ ਦੱਸਾਂਗੇ। ਜਿਹੜੇ ਭਰਾ ਕਹਿੰਦੇ ਆ ਕਿ ਸਾਡੇ ਪਸ਼ੂ ਖੁੱਲ੍ਹ ਕੇ ਹੀਟ ਦੇ ਵਿੱਚ ਨਹੀਂ ਆਉਂਦੇ, ਗੂੰਗਾ ਹੇਹਾ ਗਾ, ਤੇ ਅੱਜ ਆਪਾਂ ਉਹ ਭਰਾਵਾਂ ਦੇ ਵੀਡੀਓ ਸਪੈਸ਼ਲ ਉਹ ਭਰਾਵਾਂ ਲਈ ਲੈ ਕੇ ਆਏ ਆ ਵੀ ਇਹ ਤੁਸੀਂ ਮੇਥੇ ਆ ਜਿਹੜੇ ਕਿਵੇਂ ਵਰਤਣੇ ਆ, ਪਸ਼ੂ ਨੂੰ ਕਿਵੇਂ ਹੀਟ ਦੇ ਵਿੱਚ ਲਿਆਉਣਾਗਾ। ਤੇ ਬਣੇ ਰਹੋ ਵੀਡੀਓ ਦੇਖੇ ਐਂਡ ਤੱਕ। ਜਿਹੜੇ ਭਰਾ ਪਹਿਲੀ ਵਾਰ ਵੀਡੀਓ ਦੇਖ ਰਹੇ ਆਪਣੇ ਪੇਜ ਤੇ, ਪੇਜ ਨੂੰ ਕਰ ਲਿਓ ਫੋਲੋ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਬਹੁਤ ਵਧੀਆ ਇਹ ਦੇਸੀ ਚੀਜ਼ਾਂ, ਬਹੁਤ ਰਿਜ਼ਲਟ ਹੈ ਇਹ ਚੀਜ਼ਾਂ ਦੇ। ਦੋਸਤੋ, ਤੁਸੀਂ ਜਿਹੜਾ ਪਸ਼ੂ ਤੁਹਾਡਾ ਹੀਟ ਦੇ ਵਿੱਚ ਨਹੀਂ ਆਉਂਦਾਗਾ, ਤਾਂ ਤੁਸੀਂ ਇਸ ਇਹਦੀ ਡੋਜ਼ ਜਿਹੜੀ ਇੱਕ ਦਿਨ ਦੀ ਦੇਣੀ ਆ, ਇੱਕ ਕਿਲੋ ਡੋਜ਼ ਦੇਣੀ ਆ। ਤੇ ਦੇਣੀ ਕਿਵੇਂ ਆ ਤੁਹਾਨੂੰ ਇਹ ਦੱਸ ਦਿੰਦੇ ਆ। ਅੱਧਾ ਕਿਲੋ ਤੁਸੀਂ ਸੁਬਾਹ ਉਬਾਲ ਕੇ ਪਾਣੀ ਦੇ ਵਿੱਚ ਪਸ਼ੂ ਨੂੰ ਦੇਣਾ ਜਿਹੜਾ ਹੀਟ ਦੇ ਵਿੱਚ ਨਹੀਂ ਆਉਂਦਾ। ਅੱਧਾ ਕਿਲੋ ਉਬਾਲ ਕੇ ਪਾਣੀ ਦੇ ਵਿੱਚ ਸ਼ਾਮ ਨੂੰ ਦੇਣਾ, ਜਾਣੀ ਦੀ ਇੱਕ ਦਿਨ ਦੀ ਕਿਲੋ ਡੋਜ਼ ਦੇਣੀ ਆ। ਇਹ ਲਗਾਤਾਰ ਤੁਸੀਂ ਪੰਜ ਦਿਨ ਡੋਜ਼ ਦੇਣੀ ਆ, ਇਹ ਅੱਧਾ ਅੱਧਾ ਕਿਲੋ ਕਰਕੇ ਕਿਲੋ ਇੱਕ ਦਿਨ ਦੀ, ਜਾਣੀ ਦੀ ਤੁਸੀਂ ਪੰਜ ਦਿਨਾਂ ਦੀ ਪੰਜ ਕਿਲੋ ਤੁਸੀਂ ਜਿਹੜੇ ਮੇਥੇ ਲਿਆਉਣੇ ਆ, ਪੰਜ ਦਿਨਾਂ ਦੇ ਵਿੱਚ ਉਬਾਲ ਕੇ ਪਸ਼ੂ ਨੂੰ ਖਵਾਉਣੇ ਆ। ਤੇ ਤੁਹਾਡਾ ਪਸ਼ੂ ਹੋ ਸਕਦਾ ਤੀਜੇ ਦਿਨ ਹੀਟ ਦੇ ਵਿੱਚ ਆ ਜੇ ਜਾਂ ਚੌਥੇ ਦਿਨ ਸੌ ਪਰਸੈਂਟ ਪੱਕਾ ਹੀਟ ਦੇ ਵਿੱਚ ਆ ਜਾਊਗਾ ਤੇ ਪਹਿਲੇ ਟੀਕੇ ਦੇ ਨਾਲ ਗੱਭਣ ਵੀ ਰਹੂਗਾ। ਇਹ ਚੀਜ਼ਾਂ ਤੁਸੀਂ ਵਰਤ ਕੇ ਦੇਖਿਓ, ਤੁਹਾਨੂੰ ਕੋਈ ਵੀ ਟੀਕੇ ਲਵਾਉਣ ਦੀ ਜ਼ਰੂਰਤ ਨਹੀਂ, ਕੋਈ ਤੁਹਾਨੂੰ ਪਾਊਡਰ ਚਾਰਨ ਦੀ ਜ਼ਰੂਰਤ ਨਹੀਂ, ਸੌ ਪਰਸੈਂਟ ਰਿਜ਼ਲਟ ਮਿਲਦਾ ਇਹ ਚੀਜ਼ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਭਰਾ ਹੁੰਦੇ ਆ ਜਿਹੜਾ ਕਿ ਖਰਚਾ ਬਾਹਲਾ ਨਹੀਂ ਕਰ ਸਕਦੇ, ਪਸ਼ੂ ਉਹਨਾਂ ਨੇ ਗੱਭਣ ਕਰਾਉਣਾ ਹੁੰਦਾ, ਤੇ ਇਹ ਚੀਜ਼ਾਂ ਦੇ ਨਾਲ ਤੁਹਾਡਾ ਜਿਹੜਾ ਹੱਲ ਕਿਸੇ ਭਰਾ ਦਾ ਹੋ ਸਕੇ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।